ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਵੇਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੈਂਦਾ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਰਹੇ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ? ਨਾ ਨਾ, ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾ ਓਏ। ਨਾ ਨਾ, ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਓ ਯਾਰ, ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ, ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ।
ਹੋਰ ਵੀ ਕੱਢ ਕਿੱਥੇ ਆ ਕੈਪਸੂਲ ਯਾਰ?
ਕੋਈ ਹੋਰ ਬਣੇ ਮਿੱਤਰਾ, ਸਾਰੇ ਦੇ ਦੇ,
ਹੈ ਨਹੀਂ ਬਾਈ, ਲੈ ਦੇਖ ਲਓ ਬਾਈ,
ਹਾਂ,
ਨਹੀਂ ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ ਲੋ, ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਜਿਹਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ ਹੈ ਨਹੀਂ ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ, ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਫ ਜੇ ਸਰਫ ਪਲੇਟ ਕਰਤੀ
ਠੀਕ ਆ?
ਲੈ ਸਰਵੇ ਪਲੇਟ ਦਾ ਬਾਈ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ, ਜਵਾਕਾਂ ਨੂੰ ਤੁਸੀਂ ਕੈਪਸੂਲ ਦੇ ਦੇਣਾ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ?
ਬਾਈ ਯਾਰ, ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ, ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ ਜਾ ਆ ਜਾ ਆ ਜਾ ਆ ਜਾ।
ਕਿਉਂ? ਆ ਸਤਿ ਸ੍ਰੀ ਅਕਾਲ। ਕਿੱਥੇ ਆ? ਆ ਸੀ, ਆ ਜਾ ਲਿਆ। ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਵੇਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੈਂਦਾ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਰਹੇ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ? ਨਾ ਨਾ, ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾ ਓਏ। ਨਾ ਨਾ, ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ ਬਣੇ
ਹੋਰ ਵੀ ਕੱਢ ਕਿੱਥੇ ਆ ਕੈਪਸੂਲ ਯਾਰ?
ਨਹੀਂ ਨਹੀਂ ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ, ਤਸੱਲੀ ਤਸੱਲੀ ਕਰ ਲਓ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ
ਲੈ ਸਰਦਾ ਪਰੇਡ ਦਾ ਬਾਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਕੈਪਸੂਲ ਦੇ ਦੇਣਾ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ ਜਾ ਆ ਜਾ ਆ ਜਾ, ਆ ਜਾ।
ਕਿਉਂ ਅਸਲੀ ਕਾਲ ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਦੇਖਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ, ਹਾਂ ਆਉਣਾਗਾ ਆਉਣਾ।
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹਦੇ ਵੀ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਨਾ ਨਾ ਨਾ, ਆਉਣਾ ਯਾਰ ਮੜਾ। ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾਓ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ ਬਣੇ
ਹੋਰ ਵੀ ਕੱਢ ਕਿੱਥੇ ਆ ਕੈਪਸੂਲ ਯਾਰ?
ਨਹੀਂ ਨਹੀਂ ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ, ਤਸੱਲੀ ਤਸੱਲੀ ਕਰ ਲਓ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ
ਲੈ ਸਰਦਾ ਪਰੇਡ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਕੈਪਸੂਲ ਦੇ ਦੇਣਾ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ ਜਾ ਆ ਜਾ ਆ ਜਾ, ਆ ਜਾ।
ਕਿਉਂ ਅਸਲੀ ਕਾਲ ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਦੇਖਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ, ਹਾਂ ਆਉਣਾਗਾ ਆਉਣਾ।
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹਦੇ ਵੀ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ ਆ ਲੈ ਵੀਰੇ।
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾਓ। ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ ਇਹਨੂੰ ਹਾਂ, ਸਾਬਣ ਵਾਲੀਆਂ ਦੁਕਾਨ।
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ ਬਣੇ
ਹੋਰ ਵੀ ਕੱਢ ਕਿੱਥੇ ਆ ਕੈਪਸੂਲ ਯਾਰ?
ਨਹੀਂ ਨਹੀਂ ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ, ਤਸੱਲੀ ਤਸੱਲੀ ਕਰ ਲਓ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ
ਲੈ ਸਰਦਾ ਪਰੇਡ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਕੈਪਸੂਲ ਦੇ ਦੇਣਾ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ
ਆ ਜਾ ਆ ਜਾ ਆ ਜਾ। ਕਿਉਂ ਅਸਲੀ ਕਾਲ ਕਿੱਥੇ ਆ? ਆ ਸੀ, ਆ ਜਾ। ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਦੇਖਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ, ਹਾਂ ਆਉਣਾਗਾ ਆਉਣਾ।
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹਦੇ ਵੀ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਨਾ ਨਾ ਨਾ, ਆਉਣਾ ਯਾਰ ਮੜਾ। ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾਓ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ ਬਣੇ
ਹੋਰ ਵੀ ਕੱਢ ਕਿੱਥੇ ਆ ਕੈਪਸੂਲ ਯਾਰ?
ਨਹੀਂ ਨਹੀਂ ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ, ਤਸੱਲੀ ਤਸੱਲੀ ਕਰ ਲਓ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ
ਲੈ ਸਰਦਾ ਪਰੇਡ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਕੈਪਸੂਲ ਦੇ ਦੇਣਾ ਯਾਰ, ਐਡੀ ਲਾਹਨਤ ਦੀ ਗੱਲ ਆ ਕਾਹਦੀ ਇਹਦੀ ਗੱਲ ਦੀ ਯਾਰ?
ਬਾਈ ਯਾਰ, ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਣਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ।
ਇੱਧਰ
ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ।
ਠੀਕ ਆ? ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ ਆ ਫੌਜੀ ਦਿਖਾ ਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਹਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ, ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ, ਇਹਨੂੰ ਐ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਨੇ
ਹੈ ਨਹੀਂ
ਬਣੇ
ਕਿਆ ਕੁਝ ਯਾਰ।
ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ,
ਲੈ ਬਾਈ ਲੋ, ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਹਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜਿੰਨੇ ਨਹੀਂ ਨਹੀਂ ਬਾਈ, ਹੈ ਨਹੀਂ ਹੈ ਨਹੀਂ ਹੈ ਨਹੀਂ ਬਾਈ, ਹੈ
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਉਹ? ਨਾ ਨਾ, ਡੱਬਾ ਕਿੱਥੇ ਉਹ ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ?
ਲੈ ਸਰਦਾ ਪਲੇਟ ਦਾ ਬਾਈ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਰ ਸੁੱਟੀ ਜਾਂਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਹਦੀ ਇਹਦੀ ਗੱਲ ਦੀ ਯਾਰ?
ਬਾਈ ਯਾਰ ਮਾਫੀ ਚਾਹੁੰਦਾ ਯਾਰ ਤੋਂ ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਣਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ। ਆ ਜਾ, ਆ ਜਾ, ਆ ਜਾ, ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ।
ਠੀਕ ਆ? ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ
ਹੈ ਨਹੀਂ
ਬਣੇ
ਕਿਆ ਸੁਣ ਯਾਰ।
ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ, ਲੈ ਬਾਈ ਤਸੱਲੀ ਤਸੱਲੀ ਕਰ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ।
ਲੈ ਸਰਦਾ ਪਲੇਟ ਦਾ ਬਾਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲੈ।
ਇੱਧਰ ਵੇਖ, ਆ ਜਾ ਆ ਜਾ ਆ ਜਾ
ਕਿਉਂ ਅਸਲੀ ਕਾਲ ਕਿੱਥੇ ਆ?
ਆ ਸੀ ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ ਹੈਲੋ
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਤੇ ਫਿਰ ਇਹਨੂੰ ਕਿਵੇਂ ਦਿੱਤਾ? ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਸੀ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ
ਹੈ ਨਹੀਂ
ਬਣੇ
ਕਿਆ ਸੁਣ ਯਾਰ।
ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ, ਲੈ ਬਾਈ ਤਸੱਲੀ ਤਸੱਲੀ ਕਰ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ।
ਲੈ ਸਰਦਾ ਪਲੇਟ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲੈ।
ਇੱਧਰ ਵੇਖ, ਆ ਜਾ ਆ ਜਾ ਆ ਜਾ ਆ ਜਾ।
ਕਿਉਂ ਅਸਲੀ ਕਾਲ ਕਿੱਥੇ ਆ?
ਆ ਸੀ ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਤੇ ਫਿਰ ਇਹਨੂੰ ਕਿਵੇਂ ਦਿੱਤਾ? ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਸੀ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ।
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ ਕਿਆ ਸੁਣ ਯਾਰ।
ਹੈ ਨਹੀਂ ਬਾਈ, ਲੈ ਦੇਖ ਲਓ ਬਾਈ,
ਬਣੇ ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ, ਲੈ ਬਾਈ ਤਸੱਲੀ ਤਸੱਲੀ ਕਰ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਕੱਢਾਂਗੇ। ਠੀਕ ਆ।
ਲੈ ਸਰਦਾ ਪਲੇਟ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲੈ।
ਇੱਧਰ ਵੇਖ, ਆ ਜਾ ਆ ਜਾ ਆ ਜਾ ਆ ਜਾ।
ਕਿਉਂ ਅਸਲੀ ਕਾਲ ਕਿੱਥੇ ਆ?
ਆ ਸੀ ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਤੇ ਫਿਰ ਇਹਨੂੰ ਕਿਵੇਂ ਦਿੱਤਾ? ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਸੀ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ।
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ ਕਿਆ ਸੁਣ ਯਾਰ।
ਹੈ ਨਹੀਂ ਬਾਈ, ਲੈ ਦੇਖ ਲਓ ਬਾਈ,
ਬਣੇ ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲਓ, ਲੈ ਬਾਈ ਤਸੱਲੀ ਤਸੱਲੀ ਕਰ ਲਓ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ।
ਲੈ ਸਰਦਾ ਪਲੇਟ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਨਾ ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਸੂਟ ਹੀ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ ਮਾਫੀ ਚਾਹੁੰਦਾ
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ,
ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਆਦੀ ਲੇਬਰ ਵਾਸਤੇ ਲਿਆਂਦਾ ਖਾਣ ਵਾਸਤੇ।
ਹੈਲੋ।
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੈਂਦਾ ਵੀਰੇ। ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਲਓ ਇਹਨੂੰ ਚੱਕ ਕੇ, ਠੀਕ ਆ?
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ ਆ ਨੋਟ ਆ, ਆਹੋ ਜੀ ਦਿਖਾ ਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ, ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ
ਹੈ ਨਹੀਂ
ਬਣੇ
ਕਿਆ ਚੀਜ਼ ਆ।
ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲੋ।
ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਦੋਨੇ ਨਹੀਂ ਨਹੀਂ ਬਾਈ, ਹੈ ਨਹੀਂ ਹੈ ਨਹੀਂ ਹੈ ਨਹੀਂ ਬਾਈ, ਹੈ
ਨਾ ਨਾ ਐਡਾ ਜਿਹਾ ਡੱਬਾ ਜਿਹਾ ਸੀ, ਕਿੱਥੇ ਆ ਉਹ? ਨਾ ਨਾ ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਹੈਗਾ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ, ਠੀਕ ਆ?
ਐਦੂ ਬਾਅਦ ਜੇ ਸਰਫ ਜੇ ਸਰਫ ਪਲੇਟ ਕਰਤੀ।
ਲੈ ਸਰਵੇ ਪਰੇਡ ਦਾ ਬਾਈ ਰੇ ਕਰਨ ਵਾਲੀ ਗੱਲ ਆ। ਲੈ
ਨਾ ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਸੂਟ ਹੀ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ ਮਾਫੀ ਚਾਹੁੰਦਾ
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ ਜਾ ਆ ਜਾ ਆ ਜਾ, ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਆਦੀ ਲੇਬਰ ਵਾਸਤੇ ਲਿਆਂਦਾ ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਉਂ ਦਿੱਤਾ?
ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੈਂਦਾ ਵੀਰੇ। ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਲਓ ਇਹਨੂੰ ਚੱਕ ਕੇ, ਠੀਕ ਆ?
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ,
ਹੋਰ ਹੁਣ ਵੇਚਣਾ ਪਏਗਾ ਯਾਰ।
ਇੱਕ ਮਿੰਟ, ਇਹਨੂੰ
ਢਾਈ ਸੌ ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ
ਹੈ ਨਹੀਂ
ਬਣੇ
ਕਿਆ ਸੀ ਯਾਰ।
ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ ਤਾਂ ਫਿਰ ਔਖਾ ਹੋਊਗਾ ਕੰਮ।
ਹਾਂ
ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਆਇਆ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਫ ਜੇ ਸਰਫ ਪਲੇਟ ਕਰਤੀ
ਠੀਕ ਆ।
ਲੈ ਸਰਦਾ ਪਰੇਡ ਦਾ ਬਾਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਸੁੱਟੀ ਜਾਂਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਜੱਟੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ ਜਾ ਆ ਜਾ ਆ ਜਾ ਆ ਜਾ।
ਕਿਉਂ ਅਸਲੀ ਕਾਲ ਕਿੱਥੇ ਹੈ?
ਆ ਸੀ, ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਦੇਖ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਆਉਣਾਗਾ ਆਉਣਾ ਫਿਰ ਇਹਨੂੰ ਕਿਉਂ ਦਿੱਤਾ?
ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਭੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਨਾ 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 ਆਉਣਾ ਯਾਰ ਮੜਾ। ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਰਹੇ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ,
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾਓ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ,
ਹੋਰ ਹੁਣ ਵੇਚਣਾ ਪਏਗਾ ਯਾਰ।
ਇੱਕ ਮਿੰਟ, ਇਹਨੂੰ
ਢਾਈ ਸੌ ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ
ਹੈ ਨਹੀਂ
ਬਣੇ
ਕਿਆ ਸੀ ਯਾਰ।
ਬਾਈ, ਲੈ ਦੇਖ ਲਓ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ ਤਾਂ ਫਿਰ ਔਖਾ ਹੋਊਗਾ ਕੰਮ।
ਹਾਂ
ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਆਇਆ ਸੀ, ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਬਾਅਦ ਜੇ ਸਰਫ ਜੇ ਸਰਫ ਪਲੇਟ ਕਰਤੀ
ਠੀਕ ਆ।
ਲੈ ਸਰਦਾ ਪਰੇਡ ਦਾ ਬਾਈ ਤੇ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਸੁੱਟੀ ਜਾਂਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਜੱਟੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਣਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ,
ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲੈ ਆਹਾ ਬਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਗੇ ਵੀਰੇ।
ਤੇ ਫਿਰ ਇਹਨੂੰ ਕਿਵੇਂ ਦਿੱਤਾ?
ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਲਓ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਹਿ ਜਾ ਵੀਰੇ, ਬਹਿ ਜਾ ਬਾਈ।
ਠੀਕ ਹੈ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਮੈਂ ਮਾਫੀ ਚਾਹੁੰਦਾ।
ਓ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ, ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ, ਇਹਨੂੰ ਇਹਨੂੰ ਕਰੀ।
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ।
ਹੋਰ ਵੀ ਕੱਢ ਕਿੱਥੇ ਆ
ਕੋਈ ਹੋਰ ਬਣੇ
ਹੈ ਨਹੀਂ ਬਾਈ, ਲੈ ਦੇਖ ਲਓ ਬਾਈ,
ਕਿਆ ਕੁਝ ਯਾਰ।
ਮਿੱਤਰਾ, ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲੋ, ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ, ਐਡਾ ਜਿਹਾ ਡੱਬਾ ਸੀ, ਕਿੱਥੇ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ, ਡੱਬਾ ਕਿੱਥੇ ਉਹ ਹੈ? ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੂਆ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਜੇ ਸਰਫ ਜੇ ਸਰਫ ਪਲੇਟ ਕਰਤੀ
ਠੀਕ ਆ।
ਲੈ ਸਰਵੇ ਪਰੇਡ ਦਾ ਬਈ ਕਰਨ ਵਾਲੀ ਗੱਲ ਆ। ਲੈ
ਨਾ, ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਰ ਸੁਣ ਰਹੇ ਹੋ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਯਾਰ ਤੋਂ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ ਆ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਣਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ, ਆ ਜਾ, ਆ ਜਾ, ਆ ਜਾ, ਆ ਜਾ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲੈ ਆਹਾ ਬਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਗੇ ਵੀਰੇ।
ਤੇ ਫਿਰ ਇਹਨੂੰ ਕਿਵੇਂ ਦਿੱਤਾ?
ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਲਓ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਹਿ ਜਾ ਵੀਰੇ, ਬਹਿ ਜਾ ਬਾਈ।
ਠੀਕ ਹੈ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾ ਓਏ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਹੋ ਜੀ, ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ
ਹੈ ਨਹੀਂ
ਬਣੇ
ਕਿਆ ਸੀ ਯਾਰ।
ਬਾਈ, ਲੈ ਦੇਖੋ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲੋ, ਲੈ ਬਾਈ ਤਸੱਲੀ ਤਸੱਲੀ ਕਰ ਲੋ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ ਐਡਾ ਜਿਹਾ ਡੱਬਾ ਸੀ ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ
ਲੈ ਸਰਦਾ ਪਲੇਟ ਦਾ ਬਾਈ ਤੇ ਕਰਨ ਵਾਲੀ ਗੱਲ ਆ। ਲੈ
ਨਾ ਉਹ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ ਜਵਾਕਾਂ ਨੂੰ ਤੁਸੀਂ ਗੈਸ ਥੋੜੀ ਦੇਣਾ ਯਾਰ, ਐਡੀ ਲਾਹਨਤ ਦੀ ਗੱਲ ਆ, ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ ਮਾਫੀ ਚਾਹੁੰਦਾ ਬਜ਼ੁਰਗੋ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ।
ਆ ਲੈ
ਆਹ ਹਾਲਾਤ ਦੇਖ ਲਓ ਕਿਵੇਂ ਦੇ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲੈ।
ਇੱਧਰ ਵੇਖ, ਆ ਜਾ ਆ ਜਾ ਆ ਜਾ
ਕਿਉਂ ਅਸਲੀ ਕਾਲ ਕਿੱਥੇ ਆ?
ਆ ਸੀ ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਦੇਖੋ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹਦੇ ਵਿੱਚੋਂ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਤੇ ਫਿਰ ਇਹਨੂੰ ਕਿਉਂ ਦਿੱਤਾ? ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ, ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ
ਠੀਕ ਆ। ਨਾ ਨਾ ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ, ਉਹ ਫੋਨ ਫੜਾਓ।
ਆ ਲੈ ਵੀਰੇ।
ਨਾ ਨਾ ਉਹੀ ਨੋਟ ਸਾਮਾ ਢਾਈ ਸੌ ਦਾ ਦਿੱਤਾ।
ਹਾਂ ਲੋ, ਮੈਂ ਮੈਂ ਕੀ ਝੂਠ ਬੋਲਦਾ
ਉਹ ਮੋਬਾਈਲ ਫੜਾ ਤੇਰਾ ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਿਤੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਫੌਜੀ ਆ ਲੈ, ਆ ਨੋਟ ਆ, ਆ ਫੌਜੀ ਦਿਖਾ ਦੇ।
ਤੂਹਾਨੂੰ ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਹੈ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਕਿਉਂ ਦਿੰਦੇ ਹੋ ਯਾਰ?
ਬਾਈ, ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ ਪੰਜਾਹ ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ, ਢਾਈ ਸੌ ਦਾ ਨੋਟ ਆ।
ਇੱਕ ਮਿੰਟ ਇਹਨੂੰ ਇਹਨੂੰ
ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਹਾਂ, ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ, ਕੋਈ ਹੋਰ
ਹੋਰ ਵੀ ਕੱਢ ਕਿੱਥੇ ਆ
ਹੈ ਨਹੀਂ
ਬਣੇ
ਕਿਆ ਸੀ ਯਾਰ।
ਬਾਈ, ਲੈ ਦੇਖੋ ਬਾਈ,
ਮਿੱਤਰਾ ਸਾਰੇ ਦੇ ਦੇ, ਨਹੀਂ
ਹਾਂ
ਲੈ ਬਾਈ ਲੋ, ਲੈ ਬਾਈ ਤਸੱਲੀ ਤਸੱਲੀ ਕਰ ਲੋ।
ਤਾਂ ਫਿਰ ਔਖਾ ਹੋਊਗਾ ਕੰਮ।
ਤਸੱਲੀ ਕਾਦੀ ਆ ਯਾਰ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਨਾ ਨਾ ਐਡਾ ਜਿਹਾ ਡੱਬਾ ਸੀ ਕਿੱਥੇ ਆ ਉਹ?
ਨਹੀਂ ਨਹੀਂ ਬਾਈ, ਹੈ ਨਹੀਂ, ਹੈ ਨਹੀਂ, ਹੈ ਨਹੀਂ ਬਾਈ, ਹੈ
ਨਾ ਨਾ ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਆ ਯਾਰ?
ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਐਵੇਂ ਜਲੂਸ ਕੱਢਾਂਗੇ।
ਐਦੂ ਜੇ ਸਰਪ ਜੇ ਸਰਪ ਪਲੇਟ ਕਰਤੀ
ਠੀਕ ਆ
ਲੈ ਸਰਦਾ ਪਲੇਟ ਦਾ ਬਈ ਤੇ ਕਰਨ ਵਾਲੀ ਗੱਲ ਆ। ਲੈ
ਕਿਉਂ ਕਰਨ ਵਾਲੀ ਗੱਲ ਕਿਉਂ ਨਹੀਂ ਹੈਗੀ?
ਓ ਯਾਰ, ਜਵਾਕਾਂ ਨੂੰ ਤੁਸੀਂ ਗੈਸ ਦੇ ਯਾਰ, ਐਡੀ ਲਾਹਨਤ ਦੀ ਗੱਲ ਆ ਕਾਦੀ ਇਹਦੀ ਗੱਲ ਦੀ ਯਾਰ।
ਬਾਈ ਯਾਰ, ਮਾਫੀ ਚਾਹੁੰਦਾ ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲੈ
ਆ ਲਾਤ ਦੇਖ ਲਓ ਕਿਵੇਂ ਦੇ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀਆਂ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ।
ਸਤਿ ਸ੍ਰੀ ਅਕਾਲ। ਕਿੱਥੇ ਆ?
ਆ ਸੀ, ਆ ਜਾ।
ਲਿਆ ਆਹਾ ਬਾਈ, ਇਹਨੂੰ ਪੁੱਛ ਕੇ ਵੇਚਦਾ।
ਵੇਚਦਾ ਹੀ ਬਾਈ, ਮੈਂ ਤਾਂ ਅੱਜ ਲੇਬਰ ਵਾਸਤੇ ਲਿਆਂਦਾ ਖਾਣ ਵਾਸਤੇ। ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ। ਇਹ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਲਈ ਵੀਰੇ।
ਤੇ ਫਿਰ ਇਹਨੂੰ ਕਿਵੇਂ ਦਿੱਤਾ? ਅਸੀਂ ਇਹਦੀ ਬੂਥ ਵੀ ਕੁੱਟਿਆ, ਹੁਣ ਵੀ ਹੀ ਕੁੱਟ ਕੇ ਲੈ ਕੇ ਗਏ ਦੇਖ ਰਹੇ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ।
ਠੀਕ ਹੈ? ਨਾ ਨਾ ਬੈਠਣਾ।